ਚਾਚੇ ਨੇ ਬੜੀਆਂ ਰੀਝਾਂ ਤੇ ਬੜੇ ਚਾਵਾਂ ਨਾਲ ਭਤੀਜੇ ਨੂੰ ਪਾਲਿਆ, ਕਿਉਂਕਿ ਭਰਾ ਵੀ ਮਰ ਚੁੱਕਿਆ ਸੀਗਾ ਤੇ ਭਰਾ ਦੀ ਘਰ ਵਾਲੀ ਵੀ ਮਰ ਚੁੱਕੀ ਸੀ। ਭਤੀਜਾ ਇਕੱਲਾ ਸੀ, ਛੋਟਾ ਜਿਹਾ ਹੁੰਦਾ ਸੀ ਤੇ ਚਾਚੇ ਨੇ ਗਲ ਨਾਲ ਲਾ ਲਿਆ। ਚਾਚੇ ਨੇ ਪੜ੍ਹਾਇਆ ਲਿਖਾਇਆ, ਰੋਟੀਆਂ ਪਕਾ ਪਕਾ ਕੇ ਖਵਾਈਆਂ, ਭਤੀਜੇ ਦੇ ਕੱਪੜੇ ਧੋਂਦਾ ਰਿਹਾ, ਭਤੀਜੇ ਦੇ ਨਿੱਕੇ ਹੁੰਦੇ ਦੀਆਂ ਪੌਟੀਆਂ ਤੱਕ ਸਾਫ਼ ਕਰਦਾ ਰਿਹਾ। ਤੇ ਜਦੋਂ ਉਸ ਭਤੀਜੇ ਦਾ ਵਿਆਹ ਹੋ ਗਿਆ ਤੇ ਉਸ ਭਤੀਜੇ ਨੇ ਕੀ ਕੀਤਾ, ਆਪਣੇ ਉਸੇ ਚਾਚੇ ਦੀ ਜ਼ਮੀਨ ਧੋਖੇ ਨਾਲ ਆਪਦੇ ਨਾਮ ਕਰਵਾ ਲਈ। ਫਿਰ ਉਹੋ ਹੀ ਜ਼ਮੀਨ ਚਾਚੇ ਨੂੰ ਠੇਕੇ ਤੇ ਵਾਹੁਣ ਲਈ ਦਿਆ ਕਰੇ, ਜਿਹਦਾ ਕਿ ਚਾਚਾ ਕਦੇ ਮਾਲਕ ਹੁੰਦਾ ਸੀਗਾ। ਫਿਰ ਆਖਰ ਨੂੰ ਉਸ ਭਤੀਜੇ ਦਾ ਕੀ ਹਸ਼ਰ ਹੋਇਆ, ਇਹ ਸੁਣ ਕੇ ਤੁਹਾਡੇ ਲੂੰ ਕੰਡੇ ਖੜ੍ਹੇ ਹੋ ਜਾਣਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਇਸ ਵੀਡੀਓ ਨੂੰ ਸਾਰੀ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਕਿਸੇ ਨਾਲ ਕੀਤਾ ਧੋਖਾ ਤੁਹਾਨੂੰ ਕਿੱਥੋਂ ਤੱਕ ਲੈ ਜਾਂਦਾ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਕੀ ਹੁੰਦਾ ਕਿ ਤਿੰਨ ਭਰਾ ਹੁੰਦੇ ਆ। ਜਿਹੜਾ ਵੱਡਾ ਭਰਾ ਹੁੰਦਾ, ਉਹ ਸਰਕਾਰੀ ਨੌਕਰੀ ਕਰਦਾ ਹੁੰਦਾ। ਜਿਹੜਾ ਵਿਚਕਾਰਲਾ ਭਰਾ ਹੁੰਦਾ, ਉਹ ਖੇਤੀਬਾੜੀ ਦੇ ਨਾਲ ਨਾਲ ਟਰੈਕਟਰਾਂ ਦਾ ਵਪਾਰ ਕਰਦਾ ਹੁੰਦਾ। ਤੇ ਜਿਹੜਾ ਸਭ ਤੋਂ ਛੋਟਾ ਭਰਾ ਹੁੰਦਾ, ਉਹ ਹੁੰਦਾ ਸਿੱਧਰਾ, ਭੋਲਾ ਜਮਾਂ, ਭਗਤ ਬੰਦਾ ਜਮਾਂ, ਰੱਬ ਦਾ ਰੂਪ ਹੁੰਦਾ। ਚਲੋ ਜੀ, ਜਿਹੜਾ ਨੌਕਰੀ ਲੱਗਾ ਸੀ, ਉਹਦਾ ਵੀ ਵਿਆਹ ਹੋ ਗਿਆ। ਜਿਹੜਾ ਵਿਚਕਾਰਲਾ ਸੀਗਾ, ਟਰੈਕਟਰਾਂ ਦਾ ਵਪਾਰ ਕਰਦਾ ਸੀ, ਨਾਲ ਖੇਤੀ ਕਰਦਾ ਸੀ, ਉਹਦਾ ਵੀ ਵਿਆਹ ਹੋ ਗਿਆ। ਤੇ ਜਿਹੜਾ ਸਭ ਤੋਂ ਛੋਟਾ ਸੀਗਾ, ਭੋਲਾ ਸੀ ਵਿਚਾਰਾ, ਭਗਤ ਸੀ, ਉਹ ਰਹਿ ਗਿਆ ਛੜਾ। ਚਲੋ ਜੀ, ਉਹ ਦੋਵੇਂ ਭਰਾ ਵਿਆਹੇ ਗਏ, ਦੋਨਾਂ ਦੇ ਬਾਲ ਬੱਚੇ ਹੋ ਗਏ। ਓਨੇ ਟਾਈਮ ਤੱਕ ਜਿਹੜਾ ਮਾਂ ਪਿਓ ਸੀਗਾ, ਉਹ ਵੀ ਚੜ੍ਹਾਈ ਕਰ ਗਿਆ। ਭਰਜਾਈਆਂ ਦੇ ਵੱਸ ਗੱਲ ਪੈ ਗਈ ਸਾਰੀ। ਭਰਜਾਈਆਂ ਹੁਣ ਉਹ ਛੜੇ ਨੂੰ ਰੋਟੀ ਦੇਣ ਤੋਂ ਨੱਕ ਬੁੱਲ੍ਹ ਵੱਟਿਆ ਕਰਨ। ਚਲੋ ਜੀ, ਤਿੰਨਾਂ ਭਰਾਵਾਂ 'ਚ ਫਰਕ ਪੈਂਦਾ ਪੈਂਦਾ ਪੈ ਗਿਆ ਤੇ ਤਿੰਨੇ ਭਰਾ ਅੱਡੋ ਅੱਡੀ ਹੋ ਗਏ। ਜਿਹੜਾ ਨੌਕਰੀ ਲੱਗਾ ਸੀ, ਉਹ ਵੀ ਅੱਡ ਹੋ ਗਿਆ, ਉਹਦੇ ਵੀ ਦੋ ਜਵਾਕ ਸੀਗੇ। ਜਿਹੜਾ ਵਿਚਕਾਰਲਾ ਸੀ, ਉਹ ਵੀ ਅੱਡ ਹੋ ਗਿਆ ਤੇ ਜਿਹੜਾ ਭੋਲਾ ਸੀਗਾ, ਇਹਨੂੰ ਵੀ ਅੱਡ ਕਰਕੇ ਇਹਨੂੰ ਇੱਕ ਮਕਾਨ ਇਹਨਾਂ ਨੇ ਪਾ ਕੇ ਅਲੱਗ ਕਰਤਾ, ਵਿੱਚ ਕੰਧ ਕੱਢਤੀ। ਹੁਣ 10 ਕਿੱਲੇ ਜ਼ਮੀਨ ਸੀਗੀ। 10 ਕਿੱਲਿਆਂ ਦੇ ਵਿੱਚੋਂ ਜਿਹੜੇ ਦੋ ਵੱਡੇ ਸੀਗੇ, ਉਹਨਾਂ ਨੇ ਕੀਤਾ ਵੀ 3.5 3.5 ਕਿੱਲੇ ਤਾਂ ਰੱਖ ਲਈ ਆਪਦੇ ਕੋਲੇ ਤੇ 3 ਕਿੱਲੇ ਦੇ ਦਿੱਤੀ ਇਸ ਵਿਚਾਰੇ ਭਗਤ ਭੋਲੇ ਛੋਟੇ ਭਰਾ ਨੂੰ। ਚਲੋ ਜੀ, ਉਹ ਵਿਚਾਰਾ ਭਲਾ ਮਾਣਸ ਸੀਗਾ, ਉਹ ਭਰਾਵਾਂ ਅੱਗੇ ਬੋਲਿਆ ਨਹੀਂ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਜੋ ਹੋ ਗਿਆ ਠੀਕ ਹੋ ਗਿਆ। ਹੁਣ ਜਿਹੜਾ ਸਭ ਤੋਂ ਛੋਟਾ ਭਰਾ ਸੀ, ਜਿਹੜਾ ਜਮਾਂ ਸਿੱਧਰਾ ਸੀਗਾ, ਉਹ ਕੀ ਕਰਿਆ ਕਰੇ ਵੀ ਪਿੰਡੋਂ ਕਿਸੇ ਦਾ ਟਰੈਕਟਰ ਕਿਰਾਏ ਤੇ ਲਿਆਇਆ ਕਰੇ, ਜ਼ਮੀਨ ਵਵਾ ਲਿਆ ਕਰੇ, ਫਸਲ ਬੀਜ ਲਿਆ ਕਰੇ। ਚਲੋ ਉਹਨੂੰ ਫਸਲ ਸੋਹਣੀ ਹੋ ਜਾਇਆ ਕਰੇ। ਉਹ ਇਕੱਲਾ ਹੈਗਾ ਸੀਗਾ, 3 ਕਿੱਲਿਆਂ ਦਾ ਖਰਚਾ ਉਹਨੂੰ ਮੁੱਕਦਾ ਨਹੀਂ ਸੀਗਾ। ਉਹਦਾ ਸ਼ੁਰੂ ਤੋਂ ਖੇਤੀਬਾੜੀ ਨਾਲ ਬਹੁਤ ਪਿਆਰ ਸੀ, ਜ਼ਮੀਨ ਨਾਲ ਬਹੁਤ ਪਿਆਰ ਸੀ, ਕਿਉਂਕਿ ਉਹ ਵਿਚਾਰਾ ਹੈਗਾ ਸੀ ਅਨਪੜ੍ਹ, ਸਿੱਧਰਾ ਹੈਗਾ ਸੀ ਤੇ ਛੋਟੇ ਲਾ ਹੀ ਉਹ ਖੇਤੀਬਾੜੀ 'ਚ ਵੜ ਗਿਆ ਤੇ ਉਹਦਾ ਖੇਤੀਬਾੜੀ ਨਾਲ ਬਹੁਤ ਮੋਹ ਪਿਆਰ ਸੀਗਾ। ਹੁਣ ਜਿਹੜਾ ਵਿਚਕਾਰਲਾ ਭਰਾ ਸੀਗਾ, ਉਹਦਾ ਇੱਕੋ ਇੱਕ ਪੁੱਤ ਸੀਗਾ। ਜਦੋਂ ਉਹ ਪੁੱਤ 3 ਕੁ ਸਾਲਾਂ ਦਾ ਹੁੰਦਾ ਤਾਂ ਵਿਚਕਾਰਲੇ ਭਰਾ ਦੀ ਘਰ ਵਾਲੀ ਮਰ ਜਾਂਦੀ ਹੈ। ਹੁਣ ਜਿਹੜਾ ਵਿਚਕਾਰਲਾ ਭਰਾ ਆਪ ਸੀਗਾ, ਉਹ ਖੇਤੀਬਾੜੀ ਵੀ ਕਰਿਆ ਕਰੇ, ਨਾਲ ਨਾਲ ਟਰੈਕਟਰਾਂ ਦਾ ਵਪਾਰ ਕਰਿਆ ਕਰੇ, ਕਦੀ ਫਲਾਣੀ ਮੰਡੀ ਲੰਘ ਜਾਇਆ ਕਰੇ, ਕਦੀ ਫਲਾਣੀ ਮੰਡੀ ਲੰਘ ਜਾਇਆ ਕਰੇ। ਫਿਰ ਜਿਹੜਾ ਇਹ ਚਾਚਾ ਸੀ ਸਿੱਧਰਾ, ਇਹਦਾ ਆਪਦੇ ਭਤੀਜੇ ਨਾਲ ਮੋਹ ਬਹੁਤ ਸੀਗਾ ਤੇ ਇਹਨੇ ਹੀ ਕਰਿਆ ਕਰਨਾ ਵਿਚਾਰੇ ਨੇ, ਜਿਵੇਂ ਦੀਆਂ ਵਿੰਗੀਆਂ ਟੇਢੀਆਂ ਰੋਟੀਆਂ ਪੱਕਿਆ ਕਰਨੀਆਂ, ਪਕਾ ਕੇ ਚੂਰੀ ਕੁੱਟ ਕੇ ਭਤੀਜੇ ਨੂੰ ਖਵਾਇਆ ਕਰਨੀ, ਭਤੀਜੇ ਦੇ ਕੱਪੜੇ ਵੀ ਧੋ ਦਿਆ ਕਰਨਾ, ਉਹਨੂੰ ਨਵ੍ਹਾ ਧਵਾ ਕੇ ਸਕੂਲੇ ਸਾਈਕਲ ਤੇ ਛੱਡ ਕੇ ਆਇਆ ਕਰਨਾ ਵਿਚਾਰੇ ਨੇ। ਫਿਰ ਜਦੋਂ ਛੁੱਟੀ ਹੋਇਆ ਕਰਨੀ, ਫਿਰ ਸਾਈਕਲ ਤੇ ਲੈ ਕੇ ਆਇਆ ਕਰਨਾ ਕਿ ਮੇਰਾ ਭਤੀਜਾ ਗਰਮੀ 'ਚ ਤੁਰ ਕੇ ਘਰੇ ਕਿਵੇਂ ਆਊਗਾ। ਉਹਦੀਆਂ ਪੌਟੀਆਂ ਤੱਕ ਵੀ ਧੋਂਦਾ ਰਿਹਾ ਵਿਚਾਰਾ। ਚਲੋ ਜੀ, ਭਤੀਜੇ ਦਾ ਵੀ ਆਪਦੇ ਸਿਧਰੇ ਚਾਚੇ ਨਾਲ ਮੋਹ ਪਿਆਰ ਬਹੁਤ ਪੈ ਗਿਆ। ਫਿਰ ਜਦੋਂ ਉਹੀ ਭਤੀਜਾ 8ਵੀਂ 9ਵੀਂ ਕਲਾਸ ਦੇ ਵਿੱਚ ਹੁੰਦਾ ਤੇ ਜਿਹੜਾ ਵਿਚਕਾਰਲਾ ਭਰਾ ਸੀਗਾ, ਉਹਦੀ ਕਿਸੇ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ। ਹੁਣ ਭਤੀਜਾ ਇਕੱਲਾ ਰਹਿ ਗਿਆ ਘਰ ਦੇ ਵਿੱਚ ਤੇ ਸਿੱਧਰਾ ਚਾਚਾ ਤਾਂ ਪਹਿਲਾਂ ਹੀ ਇਕੱਲਾ ਰਹਿੰਦਾ ਸੀ ਵਿਚਾਰਾ। ਚਲੋ ਜੀ, ਭਤੀਜੇ ਨੂੰ ਵੀ ਚਾਚੇ ਨੇ ਆਪਦੀ ਗੋਦ 'ਚ ਲੈ ਲਿਆ ਵੀ ਠੀਕ ਆ ਯਾਰ, ਵੀ ਮੇਰਾ ਕਿਹੜਾ ਵਿਆਹ ਹੋਇਆ ਹਨਾ, ਵੀ ਭਤੀਜੇ ਤੇ ਪੁੱਤ 'ਚ ਫਰਕ ਕੀ ਹੁੰਦਾ, ਵੀ ਮੇਰਾ ਇਹੀ ਸਾਰਾ ਕੁਛ ਆ। ਚਲੋ ਜੀ, ਭਤੀਜੇ ਨੂੰ ਪੜ੍ਹਾਇਆ ਲਿਖਾਇਆ, ਗੱਭਰੂ ਕਰ ਲਿਆ। ਫਿਰ ਇਹ ਦੇਖੋ ਵੀ ਜਦੋਂ ਵਿਚਕਾਰਲਾ ਭਰਾ ਮਰ ਗਿਆ, ਉਸ ਤੋਂ ਬਾਅਦ ਉਹ ਖੇਤੀਬਾੜੀ ਵੀ ਸਿੱਧਰਾ ਚਾਚਾ ਕਰਨ ਲੱਗ ਗਿਆ, ਭਤੀਜੇ ਦੇ ਹਿੱਸੇ ਦੀ ਵੀ। ਪਰ ਵੇਖੋ, ਬੇਸ਼ੱਕ ਉਹ ਸਿੱਧਰਾ ਸੀਗਾ, ਅਨਪੜ੍ਹ ਸੀਗਾ, ਉਹਨੇ ਕੀ ਕੀਤਾ ਵੀ ਜਦੋਂ ਪਹਿਲੇ ਸਾਲ ਭਤੀਜੇ ਦੀ ਜ਼ਮੀਨ ਵਾਹੀ ਬੀਜੀ, ਫਸਲ ਵੱਢੀ, ਫਸਲ ਵੱਢ ਕੇ ਖਰਚਾ ਕੱਢ ਕੇ ਜਿੰਨਾ ਪੈਸਾ ਬਚਿਆ, ਉਹ ਸਾਰਾ ਪੈਸਾ ਲੈ ਕੇ ਆੜ੍ਹਤੀਏ ਤੋਂ ਤੇ ਪਿੰਡ ਦਾ ਕੋਈ ਪੜ੍ਹਿਆ ਲਿਖਿਆ ਬੰਦਾ ਨਾਲ ਲਿਜਾ ਕੇ ਬੈਂਕ 'ਚ ਖਾਤਾ ਖੁਲ੍ਹਾਇਆ ਭਤੀਜੇ ਦੇ ਨਾਮ ਤੇ। ਜਿੰਨੀ ਫਸਲ ਵੱਢਿਆ ਕਰੇ, ਆੜ੍ਹਤੀ ਨਾਲ ਹਿਸਾਬ ਜਿੰਨਾ ਆੜ੍ਹਤੀਆ ਕਰ ਦਿਆ ਕਰੇ, ਜਿੰਨਾ ਪੈਸਾ ਬਚ ਜਾਇਆ ਕਰੇ, ਫਿਰ ਉਹ ਪਿੰਡ ਦੇ ਨਾਲ ਪੜ੍ਹੇ ਲਿਖੇ ਬੰਦੇ ਨੂੰ ਨਾਲ ਲਿਜਾਇਆ ਕਰੇ, ਫਿਰ ਬੈਂਕ 'ਚ 6 ਮਹੀਨਿਆਂ ਦੀ ਸਾਰੀ ਫਸਲ ਉਹ ਭਤੀਜੇ ਦੇ ਨਾਮ ਜਮ੍ਹਾਂ ਕਰਾ ਕੇ ਆਇਆ ਕਰੇ। ਕਹਿਣ ਦਾ ਮਤਲਬ ਕਿ ਉਹਨੇ ਆਪਦੇ ਭਤੀਜੇ ਨਾਲ ਧੋਖਾ ਨਹੀਂ ਕੀਤਾ, ਭਤੀਜੇ ਦੀ ਜ਼ਮੀਨ 'ਚੋਂ ਚਾਚੇ ਨੇ 1 ਰੁਪਈਆ ਵੀ ਨਹੀਂ ਖਾਧਾ। ਚਲੋ ਜੀ, ਭਤੀਜਾ ਗੱਭਰੂ ਹੋ ਗਿਆ, ਚਾਚੇ ਨੇ ਭਤੀਜੇ ਦਾ ਵਿਆਹ ਕਰਤਾ। ਭਤੀਜਾ 2-3 ਸਾਲ ਆਪਦੇ ਚਾਚੇ ਨਾਲ ਵਧੀਆ ਰਿਹਾ, ਫਿਰ ਭਤੀਜੇ ਘਰੇ ਗਾਂਹ ਆਪਦੇ ਬਾਲ ਬੱਚੇ ਹੋ ਗਏ। ਫਿਰ ਪਤਾ ਨਹੀਂ ਭਤੀਜੇ ਦਿਲ 'ਚ ਬਈ ਕੀ ਲਾਲਚ ਆਇਆ, ਕੀ ਨਹੀਂ ਲਾਲਚ ਆਇਆ, ਭਤੀਜਾ ਆਪਦੇ ਚਾਚੇ ਨਾਲੋਂ ਅੱਡ ਹੋ ਗਿਆ। ਕਹਿੰਦਾ ਵੀ ਮੈਂ ਨਹੀਂ ਤੇਰੇ ਨਾਲ ਰਹਿਣਾ। ਚਾਚਾ ਕਹਿੰਦਾ ਵੀ ਠੀਕ ਆ ਪੁੱਤਰਾ, ਕੋਈ ਗੱਲ ਨਹੀਂ ਹਨਾ, ਵੀ ਤੇਰਾ ਆਪਦਾ ਘਰ ਹੈਗਾ, ਠੀਕ ਆ, ਤੂੰ ਆਪਦੇ ਘਰ 'ਚ ਰਹਿ, ਆਹ ਫੜ ਚਾਬੀਆਂ, ਸਾਂਭ ਬਈ ਆਪਦਾ ਘਰ ਆ, ਤੇਰੀ ਜ਼ਮੀਨ ਆ, ਸਾਂਭ ਆਪਦੀ ਕਬੀਲਦਾਰੀ, ਠੀਕ ਆ। ਤੇ ਜਿੱਦਣ ਭਤੀਜਾ ਅੱਡ ਹੁੰਦਾ ਤੇ ਚਾਚਾ ਉਸ ਦਿਨ ਉਹਨੂੰ ਬੈਂਕ ਦੀ ਕਾਪੀ ਫੜਾ ਦਿੰਦਾ, ਪੁੱਤਰਾ, ਆਹ ਤੇਰੀ ਬੈਂਕ ਦੀ ਕਾਪੀ ਆ, ਆਪਦਾ ਖਾਤਾ ਚੈੱਕ ਕਰ ਲਈਂ, ਜਦੋਂ ਦਾ ਤੇਰਾ ਪਿਓ ਮਰਿਆ ਉਸ ਤੋਂ ਬਾਅਦ ਫਸਲ ਤੇਰੀ ਵਾਹੁੰਦਾ ਬੀਜਦਾ ਮੈਂ ਰਿਹਾ, ਤੇ ਜਿੰਨੇ ਪੈਸੇ ਬਚਦੇ ਸੀ ਪੁੱਤਰਾ ਮੈਂ ਤੇਰੇ ਨਾਂ ਜਮ੍ਹਾਂ ਕਰਾਉਂਦਾ ਰਿਹਾ, ਤੇ ਜਾ ਕੇ ਆਪਦਾ ਬੈਂਕ ਦਾ ਖਾਤਾ ਵੇਖ ਲਾ ਵੀ ਠੀਕ ਆ। ਚਲੋ ਜੀ, ਭਤੀਜੇ ਨੂੰ ਐਂ ਸੀ ਵੀ ਚਾਚਾ ਤਾਂ ਪਾਗਲ ਹੈਗਾ ਹਨਾ, ਵੀ ਸਾਡੀ ਜ਼ਮੀਨ ਵਾਹੁੰਦਾ ਵੀ ਰਿਹਾ ਤੇ ਸਾਰੀ ਮੇਰੇ ਨਾਲ ਪੈਸੇ ਜਮ੍ਹਾਂ ਕਰਾਉਂਦਾ ਰਿਹਾ, ਵੀ ਠੀਕ ਆ, ਕੋਈ ਗੱਲ ਨਹੀਂ, ਉਹਦੇ ਲਈ ਕਮਲਾ ਹੀ ਸੀਗਾ। ਚਲੋ ਜੀ, ਕੁਝ ਸਮਾਂ ਹੋਰ ਗੁਜ਼ਰਦਾ ਤੇ ਜਿਹੜਾ ਭਤੀਜਾ ਸੀ ਉਹਨੇ ਆਪਣੇ ਚਾਚੇ ਨਾਲ ਕੀ ਚਾਲ ਖੇਡੀ, ਉਹਨੂੰ ਐਂ ਸੀ ਵੀ ਚਾਚਾ ਹੈਗਾ ਸਿੱਧਰਾ ਤੇ ਮੇਰਾ ਕਹਿਣਾ ਵੀ ਮੰਨਦਾ, ਮੇਰਾ ਮੋਹ ਤੇ ਬਹੁਤ ਕਰਦਾ। ਭਤੀਜਾ ਆ ਕੇ ਆਪਦੇ ਚਾਚੇ ਨੂੰ ਕਹਿੰਦਾ ਵੀ ਚਾਚਾ, ਆਪਾਂ ਨੂੰ 2 ਫੁੱਟ ਜ਼ਮੀਨ ਗਵਾਂਢੀਆਂ ਤੋਂ ਲੈਣੀ ਆਉਂਦੀ ਆ ਤੇ ਉਹਨਾਂ ਨੇ ਆਪਾਂ ਨੂੰ ਐਵੇਂ ਵੱਟ ਨਹੀਂ ਪਾਉਣ ਦੇਣੀ, ਵੀ ਆਪਾਂ ਤਹਿਸੀਲੇ ਜਾ ਕੇ ਕੇਸ ਲਾ ਕੇ ਆਉਣਾ, ਵੀ ਤੂੰ ਮੇਰੇ ਨਾਲ ਚੱਲ, ਵੀ ਆਪਣੀ ਮੁਸ਼ਤਰਕਾ ਖਾਤਾ, ਆਪਣੀ ਜ਼ਮੀਨ ਇਕੱਠੀ ਹੈਗੀ ਆ, ਵੀ ਤੂੰ ਮੇਰੇ ਨਾਲ ਚੱਲ, ਆਪਾਂ ਕੇਸ ਲਾ ਕੇ ਆਉਂਦੇ ਆ। ਹੁਣ ਤੁਸੀਂ ਇਹ ਦੇਖੋ ਵੀ ਜਿਹੜੇ ਚਾਚੇ ਨੇ ਭਤੀਜਾ ਪੁੱਤ ਬਣਾ ਕੇ ਪਾਲਿਆ ਹੋਵੇ, ਉਹਦਾ ਕਿੰਨਾ ਮੋਹ ਹੋਊਗਾ ਉਸ ਭਤੀਜੇ ਦੇ ਵਿੱਚ। ਉਹ ਕਹਿੰਦਾ ਵੀ ਕੋਈ ਗੱਲ ਨਹੀਂ ਪੁੱਤ, ਵੀ ਆਪਾਂ ਲਾ ਆਉਂਦੇ ਆ, ਜੇ ਆਪਾਂ ਨੂੰ 2 ਫੁੱਟ ਜ਼ਮੀਨ ਆਉਂਦੀ, ਵੀ ਜਿਵੇਂ ਤੂੰ ਕਹਿੰਦਾ ਮੈਂ ਕਰ ਲੈਨਾ। ਚਲੋ ਜੀ, ਨਾਲ ਇੱਕ ਪਿੰਡ ਦਾ ਕੋਈ ਲੈ ਗਿਆ ਬੰਦਾ ਠੱਗੂ ਜਿਹਾ, ਉਹਨੂੰ ਥੋੜ੍ਹੇ ਬਾਹਲੇ ਪੈਸੇ ਦਿੱਤੇ ਭਤੀਜੇ ਨੇ ਤੇ ਜਾ ਕੇ ਤਹਿਸੀਲੇ ਜਿੰਨੀ ਚਾਚੇ ਦੀ ਜ਼ਮੀਨ ਸੀ ਉਹ ਸਾਰੀ ਆਪਦੇ ਨਾਮ ਲਿਖਵਾ ਲਈ ਤੇ ਤਹਿਸੀਲਦਾਰ ਕੋਲੇ ਚਾਚੇ ਦੀ ਫੋਟੋ ਕਰਵਾ ਤੀ। ਥੋੜ੍ਹੇ ਟਾਈਮ ਬਾਅਦ ਇੰਤਕਾਲ ਕਰਾ ਲਏ। ਜਦੋਂ ਇੰਤਕਾਲ ਹੋ ਗਏ, ਜਦੋਂ ਅਗਲੀ ਫਸਲ ਚਾਚੇ ਨੇ ਬੀਜਣੀ ਸੀ ਤੇ ਚਾਚੇ ਨੂੰ ਭਤੀਜਾ ਕਹਿੰਦਾ ਵੀ ਚਾਚਾ, ਜ਼ਮੀਨ ਚੋਂ ਬਾਹਰ ਹੋ ਜਾ, ਵੀ ਇਹ ਜ਼ਮੀਨ ਤਾਂ ਤੂੰ ਮੇਰੇ ਨਾਮ ਕਰ ਚੁੱਕਿਆ, ਇਹਦਾ ਹੁਣ ਤੇਰੇ ਨਾਲ ਕੋਈ ਲੱਲਾ ਖੱਖਾ ਨਹੀਂ ਹੈਗਾ। ਹੁਣ ਚਾਚਾ ਵਿਚਾਰਾ ਅੱਧ ਖੜ ਹੋਇਆ ਪਿਆ ਸੀ, ਭੋਲਾ ਬੰਦਾ ਸੀ, ਅਨਪੜ੍ਹ ਸੀਗਾ। ਉਹਨੇ ਆਪਦੇ ਭਤੀਜੇ ਅੱਗੇ ਹੱਥ ਜੋੜੇ, ਪੁੱਤਰਾ, ਵੀ ਮੈਂ ਤੇਰੇ ਨਾਲ ਮਾੜਾ ਕੀ ਕੀਤਾ? ਮੈਂ ਤੈਨੂੰ ਪਾਲਿਆ, ਸਾਂਭਿਆ, ਤੇਰੀਆਂ ਪੌਟੀਆਂ ਤੱਕ ਮੈਂ ਧੋਂਦਾ ਰਿਹਾ, ਤੈਨੂੰ ਸਾਈਕਲ ਤੇ ਮੈਂ ਸਕੂਲੋਂ ਲੈ ਕੇ ਆਉਂਦਾ ਰਿਹਾ, ਹਨਾ, ਵੀ ਮੈਂ ਤੇਰਾ ਮਾਂ ਵੀ ਬਣਿਆ, ਮੈਂ ਤੇਰਾ ਪਿਓ ਵੀ ਬਣਿਆ, ਵੀ ਮੈਂ ਮਾੜਾ ਤੇਰਾ ਕੀ ਕੀਤਾ? ਪਰ ਹੁਣ ਜਿਹੜਾ ਭਤੀਜਾ ਸੀ, ਉਹ 3 ਕਿੱਲੇ ਜ਼ਮੀਨ ਵੇਚ ਕੇ ਅੰਨ੍ਹਾ ਹੋ ਚੁੱਕਿਆ ਸੀਗਾ। ਉਹਨੇ ਕੀਤਾ, ਚਾਚੇ ਦੀਆਂ ਕੁੱਟ-ਕੁੱਟ ਕੇ ਦੋਨੇ ਬਾਹਾਂ ਤੋੜਤੀਆਂ ਤੇ ਚਾਚੇ ਦੀ ਜ਼ਮੀਨ ਵਾਹੁਣ ਬੀਜਣ ਲੱਗ ਗਿਆ। ਹੁਣ ਭਤੀਜਾ 3.5 ਕਿੱਲੇ ਜ਼ਮੀਨ ਆਪਦੀ ਵਾਹਿਆ ਕਰੇ ਤੇ 3 ਕਿੱਲੇ ਉਹ ਚਾਚੇ ਦੀ ਨੱਪ ਲਈ, ਆਪਦੇ ਨਾਂ ਧੋਖੇ ਨਾਲ ਕਰਾ ਲਈ। ਹੁਣ ਜਦੋਂ ਫਸਲ ਵਾਹਿਆ ਬੀਜਿਆ ਕਰੇ ਤੇ ਜਿਹੜਾ ਚਾਚਾ ਸੀ ਵਿਚਾਰਾ, ਉਹ ਵੱਟ ਤੇ ਬਹਿ ਕੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਇਆ ਕਰੇ, ਵੇ ਪੁੱਤਰਾ, ਐਡਾ ਪਾਪ ਨਾ ਕਰ, ਓਏ ਐਡਾ ਪਾਪ ਨਾ ਕਰ, ਮੈਂ ਤੇਰਾ ਮਾੜਾ ਕੀ ਕੀਤਾ? ਚਲੋ ਜੀ, ਚਾਚਾ ਵਿਚਾਰਾ ਬਦਦੁਆਵਾਂ ਵੀ ਦਿਆ ਕਰੇ। ਤੁਹਾਨੂੰ ਪਤਾ ਵੀ ਜਿਹੜਾ ਮਾੜਾ ਬੰਦਾ ਹੁੰਦਾ, ਉਹ ਬਦਦੁਆਵਾਂ ਦੇਣ ਜੋਗਾ ਹੀ ਹੁੰਦਾ, ਉਹ ਗਲ ਪੈਣ ਜੋਗਾ ਤਾਂ ਹੁੰਦਾ ਨਹੀਂਗਾ। ਚਲੋ ਜੀ, ਸਾਲ 2 ਸਾਲ ਭਤੀਜਾ ਉਹ ਚਾਚੇ ਦੀ ਜ਼ਮੀਨ ਵਾਹੁੰਦਾ ਰਿਹਾ। ਫਿਰ ਜਦੋਂ ਪਿੰਡ ਦੇ ਕੁਝ ਮੋਹਤਬਰ ਬੰਦਿਆਂ ਨੇ ਉਹ ਚਾਚੇ ਨੂੰ ਵਿਚਾਰੇ ਨੂੰ ਪਿੰਡ 'ਚ ਕਮਲਾ ਹੋਏ ਨੂੰ ਵੇਖਿਆ ਵੀ ਰੋਂਦਾ ਫਿਰਦਾ ਦਿਨ ਰਾਤ, ਮੇਰੀ ਜ਼ਮੀਨ, ਮੇਰੀ ਜ਼ਮੀਨ ਕਰਦਾ ਫਿਰਦਾ, ਹਨਾ, ਤਾਂ ਤੁਹਾਨੂੰ ਪਤਾ ਪਿੰਡ 'ਚ ਕੁਝ ਚੰਗੇ ਬੰਦੇ ਵੀ ਹੁੰਦੇ ਆ। ਚਲੋ ਜੀ, ਮੋਹਤਬਰ ਬੰਦਿਆਂ ਨੇ ਪੰਚਾਇਤ ਇਕੱਠੀ ਕੀਤੀ, ਉੱਥੇ ਸੱਦ ਲਿਆ ਭਤੀਜੇ ਨੂੰ ਵੀ ਗੱਲ ਸੁਣ ਕਾਕਾ, ਵੀ ਸਾਨੂੰ ਸਭ ਪਤਾ ਲੱਗਿਆ ਵੀ ਤੂੰ ਧੋਖੇ ਨਾਲ ਜ਼ਮੀਨ ਆਪਦੇ ਚਾਚੇ ਦੀ ਆਪਦੇ ਨਾਮ ਕਰਾਈ ਆ। ਇੰਨਾ ਪੈਸਾ ਤੇਰੇ ਕੋਲ ਵੀ ਨਹੀਂ ਹੈਗਾ ਵੀ ਤੂੰ 3 ਕਿੱਲੇ ਚਾਚੇ ਦੀ ਜ਼ਮੀਨ ਖਰੀਦ ਲੇਂ। ਤੂੰ ਧੋਖਾ ਕੀਤਾ ਆ, ਇਹ ਸਾਰੇ ਪਿੰਡ ਨੂੰ ਪਤਾ, ਠੀਕ ਆ। ਤੇਰੇ ਚਾਚੇ ਨੇ ਤੇਰਾ ਬੜਾ ਕੀਤਾ, ਤੈਨੂੰ ਨਿੱਕੇ ਜਿਹੇ ਨੂੰ ਪਾਲਿਆ, ਸਾਂਭਿਆ, ਤੈਨੂੰ ਪੁੱਤ ਬਣਾ ਕੇ ਤੇਰਾ ਘਰ ਵਸਾਇਆ। ਜੇ ਉਹੋ ਜਿਹਾ ਚਾਚਾ ਚੁਸਤ ਚਲਾਕ ਹੁੰਦਾ ਤਾਂ ਤੈਨੂੰ ਖਾ ਵੀ ਜਾਂਦਾ। ਚਲੋ ਜੀ, ਭਤੀਜਾ ਜਦੋਂ ਕਿਸੇ ਗੱਲ ਤੇ ਨਹੀਂ ਆਇਆ ਤੇ ਭਤੀਜੇ ਨੇ ਪੰਚਾਇਤ ਦੇ ਵਿੱਚ ਇਹ ਕਹਿ ਤਾ ਵੀ ਮੈਂ ਚਾਚੇ ਦੀ ਜ਼ਮੀਨ ਦੇ ਦਿੰਨਾ, ਪਰ ਚਾਚਾ ਮੈਨੂੰ ਜਿੰਨਾ ਠੇਕਾ ਚੱਲਦਾ ਉਸ ਹਿਸਾਬ ਨਾਲ ਅੱਧਾ ਠੇਕਾ ਦੇ ਦਿਆ ਕਰੇ। ਕਹਿਣ ਦਾ ਮਤਲਬ ਕਿ ਸਾਲ ਫਸਲ ਬੀਜ ਲਿਆ ਕਰੇ ਤੇ ਇੱਕ ਫਸਲ ਦਾ ਮੈਨੂੰ ਠੇਕਾ ਦੇ ਦਿਆ ਕਰੇ। ਹੁਣ ਭਤੀਜੇ ਨੂੰ ਪਤਾ ਸੀਗਾ ਵੀ ਨਾਂ ਮੇਰੇ ਆ, ਚਲੋ 6 ਮਹੀਨੇ ਦਾ ਮੈਨੂੰ ਠੇਕਾ ਮਿਲ ਜੂਗਾ, ਕੋਈ ਗੱਲ ਨਹੀਂ, ਹਨਾ, ਵੀ ਸਾਰਾ ਕੁਝ ਮੇਰੇ ਹੱਥ 'ਚ ਹੀ ਆਉਣਾ। ਹੁਣ ਭਤੀਜੇ ਨੂੰ ਲਾਲਚ ਇਹ ਸੀਗਾ ਵੀ ਚਾਚਾ ਹੈਗਾ ਛੜਾ, ਨਾ ਇਹਦਾ ਕੋਈ ਬਾਲ ਨਾ ਬੱਚਾ, ਨਾ ਇਹਦਾ ਅੱਗਾ ਨਾ ਪਿੱਛਾ, ਵੀ ਜਦੋਂ ਕੱਲ੍ਹ ਨੂੰ ਚਾਚਾ ਮਰ ਗਿਆ ਤੇ ਮੁੜ ਕੇ ਇਹ ਜ਼ਮੀਨ ਦੋ ਹਿੱਸਿਆਂ 'ਚ ਵੰਡੀ ਜਾਊਗੀ, 1.5 ਕਿੱਲੇ ਮੇਰਾ ਤਾਇਆ ਲੈ ਜਾਊਗਾ, 1.5 ਕਿੱਲਾ ਮੇਰੇ ਹਿੱਸੇ ਆਊਗਾ। ਇਸ ਕਰਕੇ ਉਹਨੇ ਧੋਖਾ ਕਰਕੇ ਤਿੰਨੇ ਕਿੱਲੇ ਆਪਦੇ ਨਾਂ ਲਵਾ ਲਏ। ਚਲੋ ਜੀ, ਪੰਚਾਇਤ ਨੇ ਕਿਹਾ ਵੀ ਠੀਕ ਆ, ਤੈਨੂੰ ਇਹ ਅੱਧਾ ਠੇਕਾ ਦੇ ਦਿਆ ਕਰੂਗਾ, ਤੂੰ ਇਹਨੂੰ ਜ਼ਮੀਨ ਵਾਹੁਣ ਨੂੰ ਦੇ ਦੇ। ਚਲੋ ਜੀ, ਚਾਚਾ ਵਿਚਾਰਾ ਮੁੜ ਕੇ ਉਹ ਜ਼ਮੀਨ ਆਪਦੀ ਵਾਹੁਣ ਬੀਜਣ ਲੱਗ ਗਿਆ, ਜਿੰਨਾ ਠੇਕਾ ਮੁੱਕਿਆ ਉਹ ਭਤੀਜੇ ਨੂੰ ਦੇ ਦਿਆ ਕਰੇ। ਚਲੋ ਜੀ, ਹੁਣ ਕੁਦਰਤ ਨੇ ਵੀ ਕਿਤੇ ਨਾ ਕਿਤੇ ਫੈਸਲਾ ਕਰਨਾ ਸੀਗਾ। ਉਸ ਭਤੀਜੇ ਦਾ ਇੱਕ ਪੁੱਤ ਸੀਗਾ ਤੇ ਇੱਕ ਧੀ ਸੀ। ਜਦੋਂ ਉਸ ਭਤੀਜੇ ਦਾ ਪੁੱਤ 6 ਕੁ ਸਾਲਾਂ ਦਾ ਹੁੰਦਾ ਤੇ ਉਹਨੂੰ ਕੈਂਸਰ ਹੋ ਜਾਂਦਾ। ਜਦੋਂ ਹੁਣ ਭਤੀਜੇ ਦੇ ਪੁੱਤ ਨੂੰ ਕੈਂਸਰ ਹੋ ਗਿਆ ਬਈ, ਕਦੇ ਚੱਕ ਕੇ ਲੁਧਿਆਣੇ ਲੈ ਜਾਇਆ ਕਰੇ, ਕਦੇ ਬੀਕਾਨੇਰ ਲੈ ਜਾਇਆ ਕਰੇ, ਬੜੀਆਂ ਥਾਵਾਂ ਤੇ ਭੱਜਿਆ ਫਿਰਦਾ ਰਿਹਾ, ਬੜਾ ਕੁਛ ਕੀਤਾ। ਉਸ ਚੱਕਰ ਦੇ ਵਿੱਚ ਭਤੀਜੇ ਦੀ ਆਪ ਦੀ ਕਿੱਲਾ ਡੇਢ ਕਿੱਲਾ ਜ਼ਮੀਨ ਵਿਕੀ, ਪਰ ਆਖਰ ਨੂੰ ਉਹਦਾ ਹੀ ਪੁੱਤ ਦੀ ਮੌਤ ਹੋ ਗਈ। ਜਦੋਂ ਹੁਣ ਪੁੱਤ ਦੀ ਮੌਤ ਹੋ ਗਈ, ਭਤੀਜੇ ਕੋਲੋਂ ਗਮ ਨਹੀਂ ਝੱਲਿਆ ਗਿਆ। ਮੁੜ ਕੇ ਭਤੀਜਾ ਸ਼ਰਾਬ ਪੀਣ ਲੱਗ ਗਿਆ, ਦਿਨ ਰਾਤ ਸ਼ਰਾਬ ਪੀਆ ਕਰੇ, ਐਨ ਗਲੀਆਂ 'ਚ ਤੁਰਿਆ ਫਿਰਿਆ ਕਰੇ ਕਮਲਾ ਬੌਲਾ ਹੋ ਕੇ। ਜਿਹੜੀ ਘਰ ਵਾਲੀ ਸੀ ਉਹ ਵੀ ਛੱਡ ਕੇ ਚਲੀ ਗਈ, ਨਾਲ ਜਿਹੜੀ ਛੋਟੀ ਜਿਹੀ ਧੀ ਸੀ ਉਹ ਆਪ ਦੇ ਪੇਕਿਆਂ ਦੇ ਨਾਲ ਲੈ ਗਈ। ਭਤੀਜਾ ਘਰ 'ਚ ਇਕੱਲਾ ਰਹਿ ਗਿਆ, ਜਿਵੇਂ ਕਿ ਉਹ ਛੜਾ ਚਾਚਾ ਇਕੱਲਾ ਫਿਰਦਾ ਰਿਹਾ। ਆਖਰ ਨੂੰ ਸਿਆਲ ਦਾ ਟਾਈਮ ਸੀਗਾ, ਭਤੀਜਾ ਕਿਤੇ ਸ਼ਰਾਬ ਪੀ ਕੇ ਡਿੱਗਿਆ ਰਿਹਾ ਤੇ ਉੱਥੇ ਠੰਡ ਨਾਲ ਹੀ ਮਰ ਗਿਆ। ਤੇ ਜਿਹੜਾ ਚਾਚਾ ਸਿੱਧਰਾ ਉਹ ਅੱਜ ਵੀ ਜਿਉਂਦਾ। ਹੁਣ ਕਿੱਥੇ ਤਾਂ ਜਿਹੜਾ ਭਤੀਜਾ ਸੀਗਾ ਉਹਦੀ ਸੋਚ ਇਹ ਸੀਗੀ ਵੀ ਚਾਚਾ ਛੜਾ ਛਾਂਟ ਆ, ਕੱਲ੍ਹ ਨੂੰ ਇਹ ਮਰ ਜੂਗਾ, ਜ਼ਮੀਨ ਮੇਰੇ ਕੋਲ ਹੀ ਆਉਣੀ ਆ। ਉਹ ਜਿਉਂਦੇ ਦੀ ਜ਼ਮੀਨ ਖੋਹ ਲਈ ਵਿਚਾਰੇ ਦੀ। ਤੇ ਕਿੱਥੇ ਉਹ ਸਮਾਂ ਆ ਗਿਆ ਕਿ ਭਤੀਜੇ ਨੇ ਚਾਚੇ ਦੀ ਜ਼ਮੀਨ ਨੱਪੀ ਸੀ ਤੇ ਆਖਰ ਨੂੰ ਭਤੀਜੇ ਨੂੰ ਆਪ ਦੀ ਵੀ ਵਾਹੁਣ ਨੂੰ ਨਹੀਂ ਮਿਲੀ, ਆਪ ਵੀ ਮੁੜ ਕੇ ਭੰਗ ਦੇ ਭਾਣੇ ਕੁੱਤੇ ਦੀ ਮੌਤ ਮਰ ਗਿਆ। ਉਹ ਚਾਚਾ ਅੱਜ ਵੀ ਜਿਉਂਦਾ। ਹੁਣ ਚਲੋ ਵਾਹਵਾ ਉਮਰ ਦਾ ਹੋਇਆ ਪਿਆ, ਪਰ ਉਹ ਅੱਜ ਵੀ ਜਿਉਂਦਾ। ਇਸ ਕਰਕੇ ਜਿਹੜਾ ਭਲਾ ਮਾਣਸ ਬੰਦਾ ਹੁੰਦਾ, ਫੱਕਰ ਬੰਦਾ ਹੁੰਦਾ, ਉਹਦਾ ਬਈ ਰੱਬ ਹੁੰਦਾ। ਤੇ ਰੱਬ ਨੇ ਕਿਤੇ ਨਾ ਕਿਤੇ ਫੈਸਲਾ ਬਈ ਜ਼ਰੂਰ ਕਰਨਾ। ਜੇਕਰ ਤੁਸੀਂ ਕਿਸੇ ਦਾ ਹੱਕ ਮਾਰੋਗੇ ਨਾ ਬਈ, 2 ਸਾਲ, 4 ਸਾਲ, 5 ਸਾਲ ਤੁਸੀਂ ਉਹਨਾਂ ਧੱਕਾ ਕਰ ਲਓਗੇ, ਪਰ ਆਖਰ ਨੂੰ ਕੁਦਰਤ ਨੇ ਫੈਸਲਾ ਕਰਨਾ ਹੀ ਕਰਨਾ। ਜਿਵੇਂ ਕਿ ਉਸ ਭਤੀਜੇ ਦਾ ਹਸ਼ਰ ਹੋਇਆ ਵੀ ਕਿੱਥੇ ਉਹ ਚਾਚੇ ਦੀ ਜ਼ਮੀਨ ਵਾਹੁਣ ਨੂੰ ਫਿਰਦਾ ਸੀ, ਕਿੱਥੇ ਉਹਨੂੰ ਆਪ ਦੀ ਵੀ ਵਾਹੁਣੀ ਨਸੀਬ ਨਹੀਂ ਹੋਈ। ਪੁੱਤ ਵੀ ਮਰ ਗਿਆ ਕੈਂਸਰ ਨਾਲ, ਘਰ ਵਾਲੀ ਛੱਡ ਕੇ ਚਲੀ ਗਈ, ਛੋਟੀ ਜਿਹੀ ਧੀ ਨੂੰ ਨਾਲ ਲੈ ਗਈ, ਆਪ ਮੁੜ ਕੇ ਸ਼ਰਾਬ ਪੀਣ ਲੱਗ ਗਿਆ, ਨਸ਼ੇ ਪੱਤੇ ਕਰਨ ਲੱਗ ਗਿਆ, ਮੁੜ ਕੇ ਕਿਸੇ ਸੜਕ ਦੇ ਕਿਨਾਰੇ ਕੁੱਤੇ ਦੀ ਮੌਤ ਮਰ ਗਿਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਕਦੇ ਵੀ ਆਪਦੇ ਚਾਚੇ ਤਾਇਆਂ ਨਾਲ ਧੋਖਾ ਨਾ ਕਰੋ, ਕਦੇ ਵੀ ਆਪਦੇ ਭਤੀਜਿਆਂ ਨਾਲ, ਭਾਣਜਿਆਂ ਨਾਲ ਧੋਖਾ ਨਾ ਕਰੋ ਜ਼ਮੀਨ ਜਾਇਦਾਦਾਂ ਪਿੱਛੇ। ਇਹ ਜਿਹੜੀ ਜ਼ਮੀਨ ਆ ਬਈ, ਇਹ ਕਿਸੇ ਦੀ ਫਲਦੀ ਨਹੀਂ ਕਦੇ ਵੀ। ਧੋਖੇ ਨਾਲ ਨੱਪੀ ਜ਼ਮੀਨ ਘਰਾਂ ਨੂੰ ਬਰਬਾਦ ਕਰ ਦਿੰਦੀ ਆ, ਪੀੜ੍ਹੀਆਂ ਦੇ ਪੀੜ੍ਹੀਆਂ ਉਜਾੜ ਦਿੰਦੀ ਆ। ਸਾਡਾ ਮਕਸਦ ਹੁੰਦਾ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।